coconut oil ਦੇ ਵਿੱਚ ਇਹ ਤਿੰਨ ਚੀਜ਼ਾ mix ਕਰਕੇ ਇਹ ਸੋਲੂਸ਼ਨ ਬਣਾ ਕੇ ਤੁਸੀਂ ਆਪਣੇ ਬੈੱਡ ਦੇ ਸਿਰਹਾਣੇ ਤੇ ਰੱਖ ਲਓ ਤੇ ਰਾਤ ਨੂੰ ਤੁਸੀਂ ਅਪਲਾਈ ਕਰੋਗੇ ਤੇ ਦਿਨੇ ਜਦੋਂ ਦੇਖੋਗੇ ਇਹਦਾ ਰਿਜ਼ਲਟ, ਤੁਸੀਂ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਓਗੇ। ਹਾਂਜੀ ਫਰੈਂਡ, ਆਪਣੇ ਸਕਿਨ ਤੇ coconut oil massage ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਵਿੱਚ ਆਪਾਂ ਨੇ ਕੁਛ ਕੁ ਜਿਹੜੀਆਂ ਦੋ ਤਿੰਨ ਚੀਜ਼ਾਂ ਆਪਾਂ ਪਾਵਾਂਗੇ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਪਹਿਲਾਂ ਜਿਹੜੀਆਂ ਇੰਝ ਕਹਿਣਗੀਆਂ ਨਾ, ਕਈ ਭੈਣਾਂ ਕਹਿਣਗੀਆਂ ਵੀ ਸਾਡੇ ਤਾਂ ਸਕਿਨ ਪਹਿਲਾਂ ਹੀ ਬਹੁਤ ਜ਼ਿਆਦਾ ਓਇਲੀ ਹੈ, ਅਸੀਂ ਨਹੀਂ ਲਗਾ ਸਕਦੇ ਹੈਗੇ। ਨਹੀਂ, ਇਹ ਤੁਹਾਡੀ ਗਲਤ ਫਹਿਮੀ ਹੈ। ਜਿਹੜੀ ਆਪਣੀ ਸਕਿਨ ਹੈ, ਇਹਨੂੰ ਓਇਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਹਨੂੰ ਹਫਤੇ ਦੇ ਵਿੱਚ ਆਪਾਂ ਨੂੰ ਆਪਣੀ ਸਕਿਨ ਨੂੰ ਤਿੰਨ ਵਾਰ ਓਇਲ ਮਸਾਜ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਆਪਾਂ ਉਹ ਦੇਸੀ ਘਿਓ ਦੀ ਮਸਾਜ ਕਰ ਲਈਏ, ਚਾਹੇ ਆਪਾਂ ਮੱਖਣ ਦੀ ਮਸਾਜ ਕਰ ਲਈਏ, ਚਾਹੇ ਆਪਾਂ ਕੋਈ ਵੀ ਜਿਹੜਾ ਸਕਿਨ ਓਇਲ ਹੁੰਦਾ, ਕਿਸੇ ਚੀਜ਼ ਦੀ ਵੀ ਮਸਾਜ ਆਪਾਂ ਕਰ ਸਕਦੇ ਆਪਣੇ ਫੇਸ ਤੇ, ਚਾਹੇ ਤੁਹਾਡੀ ਸਕਿਨ ਓਇਲੀ ਹੈ, ਚਾਹੇ ਤੁਹਾਡੀ ਸਕਿਨ ਡਰਾਈ ਹੈ। ਦੇਖੋ, ਡਰਾਈ ਨੂੰ ਤਾਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਦੱਸਦੇ ਆਪਾਂ ਤੁਹਾਨੂੰ ਜਿਹੜੀ coconut oil ਦੇ ਵਿੱਚ ਆਪਾਂ ਨੇ ਕਿਹੜੀਆਂ ਤਿੰਨ ਤਿੰਨ ਚੀਜ਼ਾਂ mix ਕਰਨੀਆਂ ਨੇ। ਤੇ ਬਣੇ ਰਹੋ ਨੇ ਆਪਣੀ ਵੀਡੀਓ ਦੇ ਵਿੱਚ ਤੇ ਪਲੀਜ਼ ਫੁੱਲ ਵਾਚ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਲਓ ਜੀ, ਆ ਤੁਹਾਨੂੰ ਮੈਂ ਦੱਸ ਰਹੀ ਹਾਂ। ਦੇਖੋ, ਐਵੇਂ ਦੇਖੋ, ਆਪਾਂ ਨੇ coconut oil ਲੈ ਲੈਣਾ, ਉਹਦੇ ਵੀ 2 ਚਮਚੇ ਆਪਾਂ ਨੇ coconut oil ਦੇ ਲੈਣੇ ਨੇ ਤੇ ਉਸ ਤੋਂ ਬਾਅਦ ਆਪਾਂ ਨੇ ਲੈਣਾ 1 ਚਮਚਾ ਗਲੀਸਰੀਨ ਦਾ। ਗਲੀਸਰੀਨ ਦਾ ਪਾ ਲੈਣਾ। ਗਲੀਸਰੀਨ ਹੈ ਜਿਹੜੀ ਆਪਣੇ ਫੇਸ ਤੇ ਬਹੁਤ ਵਧੀਆ ਜਿਹੜਾ ਇਹਦਾ ਰਿਜ਼ਲਟ ਹੁੰਦਾ, ਆਪਣੇ ਫੇਸ ਤੇ ਰਿੰਕਲ ਵਗੈਰਾ ਹੋ ਜਾਂਦੇ ਨੇ, ਦਾਗ ਧੱਬੇ ਹੋ ਜਾਂਦੇ ਨੇ, ਪਿੰਪਲਸ ਵਗੈਰਾ ਹੋ ਜਾਂਦੇ ਨੇ, ਉਹਨੂੰ ਦੂਰ ਕਰਨ ਦੇ ਵਿੱਚ ਹੈਲਪ ਕਰਦੇ ਆ। ਆਪਣੀ ਜਿਹੜੀ ਸਕਿਨ ਹੈ ਉਹਨੂੰ ਹਾਈਡਰੇਟ ਕਰਦੀ ਹੈ। ਤੇ ਇੱਕ ਇਹਦੇ ਵਿੱਚ ਪਾਣਾ ਆਪਾਂ ਨੇ ਗੁਲਾਬ ਜਲ, 2 ਚਮਚੇ ਲੈ ਲਵਾਂਗੇ ਆਪਾਂ ਗੁਲਾਬ ਜਲ ਦੇ। ਤੇ ਇੱਕ ਆਪਾਂ ਨੇ ਲੈਣਾ ਇਹਦੇ ਵਿੱਚ ਵਿਟਾਮਿਨ ਈ ਦੇ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਹੈ ਜਿਹੜਾ ਆਪਣੇ ਫੇਸ ਤੇ ਬਹੁਤ ਵਧੀਆ ਵਿਟਾਮਿਨ ਈ ਦਾ ਕੈਪਸੂਲ ਰਿਜ਼ਲਟ ਲੈ ਕੇ ਆਉਂਦਾ, ਆਪਣੇ ਸਕਿਨ ਨੂੰ ਪੂਰੀ ਐਨ ਚਮਕਦਾਰ ਬਣਾ ਦਿੰਦਾ। ਜਿਹੜੀ ਆਪਣੀ ਫੇਸ ਤੇ ਕੋਈ ਵੀ ਟਾਈਨਿੰਗ ਵਗੈਰਾ ਹੋ ਜਾਂਦੀ ਹੈ, ਠੀਕ ਹੈ ਜੀ, ਉਹਨੂੰ ਦੂਰ ਕਰਦੇ ਆ ਤੇ ਆਪਣੇ ਸਕਿਨ ਨੂੰ ਹਾਈਡਰੇਟ ਕਰਦੇ ਆ ਤੇ ਜਿਹੜੇ ਵੀ ਆਪਣੇ ਸਕਿਨ ਨੂੰ ਪੋਸ਼ਣ ਚਾਹੀਦਾ ਹੁੰਦਾ, ਉਹ ਸਾਰਾ ਕੁਝ ਮਿਲ ਜਾਂਦਾ, ਠੀਕ ਹੈ ਜੀ। ਤੇ ਐਵੇਂ ਕਰਕੇ ਆਪਾਂ ਨੇ ਇਹ ਜਿਹੜਾ ਮਿਕਸਰ ਹੈ ਬਣਾ ਲੈਣਾ ਤੇ ਉਹਨੂੰ ਉਸ ਤੋਂ ਬਾਅਦ ਆਪਣੇ ਫੇਸ ਤੇ ਆਪਾਂ ਅਪਲਾਈ ਕਰਾਂਗੇ। ਕਿਵੇਂ ਕਰਨਾ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਦੇਖ ਆਪਣਾ ਜਿਹੜਾ ਫੇਸ ਹੈ ਸਾਫ਼ ਕਰ ਲੈਣਾ। ਜਿੰਨੀ ਵੀ ਆਪਣੇ ਫੇਸ ਤੇ ਡਸਟ ਵਗੈਰਾ ਲੱਗੀ ਹੁੰਦੀ ਹੈ, ਉਹਨੂੰ ਆਪਾਂ ਦੂਰ ਕਰਾਂਗੇ। ਆਹ ਦੇਖੋ ਕਿੰਨੀ ਜ਼ਿਆਦਾ ਮੈਲ ਉਤਰ ਰਹੀ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਇਹ ਮਿਕਸਰ ਆਪਾਂ ਨੇ ਬਣਾਇਆ, ਇਹ ਆਪਾਂ ਅਪਲਾਈ ਕਰਾਂਗੇ। ਕਿਵੇਂ ਕਰਨਾ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਇਹ ਆਪਣਾ ਬਣ ਕੇ ਹੋ ਗਿਆ ਰੈਡੀ। ਇਹ ਆਪਣਾ ਇੱਕ ਸਰਦੀਆਂ ਦਾ ਜਿਹੜਾ ਮੋਇਸਚਰਾਈਜ਼ਰ ਬਣ ਕੇ ਹੋ ਗਿਆ ਰੈਡੀ। ਤੇ ਲਓ ਜੀ, ਇਹਨੂੰ ਆਪਾਂ ਨੇ ਲਗਾਉਣਾ ਆਪਣੇ ਫੇਸ ਤੇ, ਤੇ ਇੱਕ ਬਹੁਤ ਹੀ ਵਧੀਆ ਜੀ ਆਪਾਂ ਨੇ ਮਸਾਜ ਕਰ ਲੈਣੀ ਹੈ। ਇਹ ਕਰਨੀ ਆਪਾਂ ਨੇ ਰਾਤ ਨੂੰ, ਠੀਕ ਹੈ ਜੀ। ਦਿਨੇ ਵੀ ਕਰ ਸਕਦੇ ਆ, ਰਾਤ ਨੂੰ ਪਰ ਜ਼ਿਆਦਾ ਫਾਇਦੇਮੰਦ ਹੈ। ਤੇ ਇਹਦੇ ਵਿੱਚ ਆਪਾਂ ਨੇ ਪਾਇਆ ਸ਼ਹਿਦ, ਇਸ ਕਰਕੇ ਆਪਾਂ ਨੇ ਇਹਨੂੰ ਰਾਤ ਨੂੰ ਲਗਾ ਕੇ ਸੌਣਾ ਨਹੀਂ ਹੈਗਾ। ਸਿਰਫ ਅੱਧਾ ਘੰਟਾ ਆਪਾਂ ਇਹਦੀ ਜਿਹੜੀ ਹੈ, ਅੱਧਾ ਘੰਟਾ ਆਪਾਂ ਇਹਨੂੰ ਰੱਖ ਸਕਦੇ ਆ ਤੇ 4-5 ਮਿੰਟ ਆਪਾਂ ਨੇ ਜਿਹੜੀ ਇਹਦੀ ਮਸਾਜ ਕਰ ਸਕਦੇ ਆ ਐਵੇਂ ਕਰਕੇ ਆਪਣੇ ਫੇਸ ਤੇ।
ਦੇਖੋ, ਜੇ ਆਪਣੀ ਸਕਿਨ ਡਰਾਈ ਹੋਊਗੀ, ਹੈ ਨਾ, ਤਾਂ ਹੀ ਝੁਰੜੀਆਂ ਪੈਣਗੀਆਂ, ਬੁਢਾਪਾ ਛੇਤੀ ਆਊਗਾ। ਅਗਰ ਤੁਸੀਂ ਆਪਣੀ ਸਕਿਨ ਨੂੰ ਓਇਲਿੰਗ ਮਸਾਜ ਦਿੰਦੇ ਰਹੋਗੇ, ਜਿਹੜਾ ਮੈਂ ਤੁਹਾਨੂੰ ਰੈਮਡੀ ਇਹ ਦੱਸੀ ਹੈ, ਇਹਨੂੰ ਤੁਸੀਂ ਅਪਲਾਈ ਕਰਦੇ ਰਹੋਗੇ ਤਾਂ ਬੁਢਾਪੇ ਤੋਂ ਤੁਸੀਂ ਕਾਫੀ ਦੂਰ ਰਹੋਗੇ। ਤੇ ਇਹ ਤੁਸੀਂ ਜਿਹੜੀ ਹੈ ਮਸਾਜ ਆਪਣੇ ਫੇਸ ਤੇ ਐਵੇਂ ਕਰਦੇ ਰਹੋ। ਜਿਹੜੇ ਆਪਣੇ ਪੁਆਇੰਟ ਹੁੰਦੇ ਨੇ ਸਕਿਨ ਦੇ, ਇਹਨੂੰ ਵੀ ਐਕਸਰਸਾਈਜ਼ ਕਰਦੇ ਰਹਿਣਾ ਐਂ ਕਰਕੇ। ਜਿਹੜਾ ਵਿਟਾਮਿਨ ਈ ਦਾ ਕੈਪਸੂਲ ਹੈ, ਜਿੰਨੀ ਵੀ ਆਪਣੀ ਕਮੀ ਹੈ ਆਪਣੇ ਹੇਅਰ ਦੀ, ਹੈ ਨਾ, ਡਰਾਈ ਹੇਅਰ ਨੇ, ਡਰਾਈ ਸਕਿਨ ਹੈ, ਅੰਦਰ ਜਾ ਕੇ ਪੂਰਾ ਸਕਿਨ ਨੂੰ ਆਪਣੀ ਮੋਇਸਚਰਾਈਜ਼ ਕਰੂਗਾ ਤੇ ਇੱਕ ਬਹੁਤ ਵਧੀਆ ਇੱਕ ਜਿਹੜਾ ਗਲੋ ਆਊਗਾ ਇਹਦੇ ਨਾਲ। ਮੋਇਸਚਰਾਈਜ਼ਰ ਕਰਨਾ ਸਕਿਨ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਆਇਲੀ ਮਸਾਜ ਦੇਣੀ। ਠੀਕ ਹੈ ਜੀ। ਤੇ ਲਓ ਜੀ ਫਰੈਂਡ, ਆਪਾਂ ਨੇ 5-7 ਮਿੰਟ ਦੇਖੋ ਆਪਣੀ ਮਸਾਜ ਕਰ ਲਈ ਹੈ। ਇਹਨੂੰ ਆਪਾਂ ਹੁਣ ਅੱਧੇ ਘੰਟੇ ਹੀ ਰੱਖਾਂਗੇ ਰਾਤ ਨੂੰ। ਅਗਰ ਤੁਸੀਂ ਦਿਨ 'ਚ ਲਗਾਉਂਦੇ ਤਾਂ ਦਿਨ 'ਚ ਤੁਸੀਂ ਇਹਨੂੰ ਘੰਟਾ ਡੇਢ ਘੰਟਾ ਵੀ ਰੱਖ ਸਕਦੇ ਹੋ। ਦਿਨ 'ਚ ਇਹਦਾ ਕੋਈ ਵੀ ਉਹ ਨਹੀਂ ਹੈ ਨਹੀਂਗਾ, ਪਰ ਆਪਾਂ ਨੂੰ ਰਾਤ ਨੂੰ ਲਗਾ ਕੇ ਨਹੀਂ ਸੌਣਾ ਹੈਗਾ। ਠੀਕ ਹੈ ਜੀ। ਤੇ ਲਓ ਜੀ, ਸ਼ਹਿਦ ਪਾਇਆ ਸੀਗਾ ਆਪਾਂ ਨੇ। ਸ਼ਹਿਦ ਤਾਂ ਤੁਹਾਨੂੰ ਪਤਾ, ਸ਼ਹਿਦ ਤਾਂ ਮਿਲਦਾ, ਦੇਖੋ ਮਧੂਮੱਖੀਆਂ ਲੈ ਕੇ ਆਉਂਦੀਆਂ ਨੇ ਆਪਣੇ ਫੁੱਲਾਂ ਤੋਂ। ਕਿੰਨੇ ਸੋਹਣੇ ਸੋਹਣੇ ਫੁੱਲ ਹੁੰਦੇ ਨੇ, ਜਿੰਨੇ ਵੀ ਫੁੱਲਾਂ ਦੇ ਗੁਣ ਹੁੰਦੇ ਨੇ ਉਹ ਸਾਰੇ ਜਿਹੜੇ ਹੈਗੇ ਆਪਾਂ ਨੂੰ ਆਪਣੇ ਫੇਸ ਨੂੰ ਵੀ ਮਿਲ ਜਾਣਗੇ। ਠੀਕ ਹੈ ਜੀ। ਤੇ ਆਪਣੇ ਜਿਹੜੇ ਫੇਸ ਤੇ ਫਿਰ ਜਿਹੜਾ ਸ਼ਹਿਦ ਹੈ ਮੋਇਸਚਰਾਈਜ਼ਰ ਕਰੂਗਾ, ਆਪਣੀ ਸਕਿਨ ਤੇ ਗਲੋ ਆਊਗੀ। ਬੁਢਾਪੇ ਆਉਣ ਤੋਂ ਪਹਿਲਾਂ ਜਿਹੜੀਆਂ ਹੁੰਦੀਆਂ ਨੇ ਰਿੰਕਲ ਵਗੈਰਾ ਜਿਹੜੀਆਂ ਆ ਜਾਂਦੀਆਂ ਨੇ, ਉਹ ਨਹੀਂ ਆਉਣੀਆਂ ਹੈਗੀਆਂ। ਤੇ ਜਿਹੜਾ ਆਪਣੇ ਫੇਸ ਨੂੰ ਐਨ ਵਧੀਆ ਹੁਣ ਗਲੋ ਹੈ ਜਿਹੜਾ ਮਿਲੂਗਾ। ਠੀਕ ਹੈ ਜੀ। ਤੇ ਲਓ ਜੀ, ਤੇ ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਨਾ ਨਾ ਭੁੱਲਣਾ। ਆਪਣੀਆਂ ਭੈਣਾਂ ਨੂੰ, ਆਪਣੀਆਂ ਚਾਚੀਆਂ ਤਾਈਆਂ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਆਪਣੀ ਜਿਹੜੇ ਫੇਸ ਨੂੰ, ਸਕਿਨ ਨੂੰ ਐਨ ਪੂਰਾ ਸਾਫ ਸੁਥਰਾ ਬਣਾ ਲੈਣ, ਨਿਖਾਰ ਲੈਣ। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ and. Okay, tata, bye bye.